ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala. ਸੋ ਇਸ ਟਾਈਮ ਅਸੀਂ ਜਿਹੜਾ ਮੋਗਾ ਮੈਡੀਸਿਟੀ ਹਸਪਤਾਲ ਆ, ਅਸੀਂ ਪਰਸੋਂ ਇੱਕ ਅਪਡੇਟ ਦਿੱਤੀ ਸੀ ਤਲਵੰਡੀ ਮੱਲੀਆਂ ਤੋਂ। ਆ ਜਿਹੜੀ ਸਾਡੀ ਭੈਣ ਖੜੀ ਆ, ਇਸ ਭੈਣ ਦੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀ, ਜਿਹੜੀ ਸਿਰ ਤੇ ਸੱਟ ਆ, ਤੇ ਸਾਨੂੰ ਦੱਸਿਆ ਸੀ ਵੀ 38,000 ਰੁਪਈਆ ਜਿਹੜਾ 6 ਤਰੀਕ ਨੂੰ ਇਸ ਹਸਪਤਾਲ ਦਾ ਬਿੱਲ ਸੀਗਾ, ਤੇ ਉਹਦੇ ਵਿੱਚੋਂ ਅਸੀਂ ਸਾਡੇ ਬੜੇ ਸਤਿਕਾਰਯੋਗ ਵੀਰ ਆਸਟ੍ਰੇਲੀਆ ਤੋਂ ਆ ਸਾਡੇ ਹਰਦੀਪ ਸਿੰਘ ਆਸਟ੍ਰੇਲੀਆ, ਉਹਨਾਂ ਨੇ 20,000 ਦੀ ਸੇਵਾ ਭੇਜੀ ਸੀ। ਮੈਂ ਵੀਰ ਨੂੰ ਕਹੂੰਗਾ ਵੀ ਥੋੜਾ ਜਿਹਾ ਕੋਲ ਨੂੰ ਆ ਜਾਓ। ਸੋ ਵੀਰ ਹਰਦੀਪ ਸਿੰਘ ਆਸਟ੍ਰੇਲੀਆ, ਜਿਨ੍ਹਾਂ ਵੱਲੋਂ 20,000 ਦੀ ਸੇਵਾ ਸਾਡੇ ਕੋਲੇ ਆਈ ਸੀ, ਜਿਹਦੇ ਵਿੱਚੋਂ 15,000 ਰੁਪਈਆ ਅਸੀਂ ਕਾਊਂਟਰ ਤੇ ਜਮ੍ਹਾਂ ਕਰਤਾ, 5000 ਰੁਪਈਆ ਜਿਹੜਾ ਅਸੀਂ ਭੈਣ ਨੂੰ ਨਗਦ ਦੇ ਰਹੇ ਹਾਂ। ਇਹ ਨਗਦ ਕਿਉਂ ਦੇ ਰਹੇ ਹਾਂ ਪੈਸਾ? ਕਿਉਂਕਿ ਇੱਥੇ ਇਹ ਗੱਲ ਆ ਬਈ ਦਵਾਈ ਸੁਬਾਹ ਭੈਣ ਨਗਦ ਲੈਂਦੀ ਆ ਜੀ। ਪਹਿਲਾਂ 10,000 ਦੀ ਦਵਾਈ ਆਈ ਸੀ, ਫੇਰ ਕਹਿੰਦੇ ਉਦੋਂ ਬਾਅਦ 9000 ਦੀ ਹੋ ਗਈ, 8500, 7000। ਅੱਜ ਸੁਬਾਹ ਥੋੜੀ ਜਿਹੀ ਭੈਣ ਭਾਵੁਕ ਵੀ ਹੋ ਗਈ, ਕਿਉਂਕਿ ਮੰਗ ਕੇ ਕਾਰਜ ਹੋ ਜਾਂਦਾ ਵੀ ਮੰਗ ਤੰਗ ਕੇ ਕਿੱਥੋਂ ਕਿੱਥੋਂ ਸਾਰਾਂਗੇ ਅਸੀਂ। ਮੈਂ ਹਰਦੀਪ ਵੀਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੰਗਤ ਨੂੰ ਦੱਸਣੀ ਚਾਹੁੰਦਾ ਵੀ ਕੁਛ ਕੁ ਟਾਈਮ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਹਰਦੀਪ ਵੀਰੇ ਦਾ ਵੀ ਐਕਸੀਡੈਂਟ ਹੋ ਗਿਆ ਸੀ। ਮੇਰੇ ਨਾਲ 10-12 ਸਾਲ ਤੋਂ ਮੇਰੀ ਟੀਮ ਨਾਲ ਜੁੜੇ ਨੂੰ ਹੋ ਗਏ ਵੀਰੇ ਨੂੰ, ਪਰ ਉਹਨੇ ਜਦੋਂ ਗੱਲ ਸੁਣੀ, 20,000 ਸਾਡੇ ਕੋਲੇ 1 ਵਜੇ ਸਲਿੱਪ ਆ ਗਈ ਸੀ, 3:30 ਵਜੇ ਸਾਡੇ ਕੋਲੇ ਪੇਮੈਂਟ ਸਾਡੇ ਅਕਾਊਂਟ 'ਚ ਆਈ ਆ, ਕਿਉਂਕਿ ਵੈਸਟਰਨ ਯੂਨੀਅਨ ਵਾਲੀ, ਤੇ 4:30, 5 ਵਜੇ ਅਸੀਂ ਇੱਥੇ ਜਮ੍ਹਾਂ ਕਰਤੀ ਆ। ਤੇ ਮੈਂ ਭੈਣ ਵੱਲੋਂ, ਭੈਣ ਦੇ ਛੋਟੇ ਛੋਟੇ ਬੱਚਿਆਂ ਵੱਲੋਂ, ਅਸੀਂ ਘਰੇ ਵੀ ਅਪਡੇਟ ਦੇ ਕੇ ਜਾਵਾਂਗੇ। ਤੇ ਧੰਨਵਾਦ ਕਰਦੇ ਹਾਂ ਹਰਦੀਪ ਵੀਰੇ ਦਾ ਵੀ ਜਿਨ੍ਹਾਂ ਦੀ 20,000 ਰੁਪਈਆ ਸੇਵਾ ਇਸ ਪਰਿਵਾਰ ਕੋਲੇ ਪਹੁੰਚ ਚੁੱਕੀ ਆ, 15,000 ਕਾਊਂਟਰ ਤੇ, 5000 ਭੈਣ ਨੂੰ ਨਗਦ। ਭੈਣੇ, ਤੁਹਾਨੂੰ ਨਗਦ ਮਿਲ ਗਿਆ 5000? ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਇਹ ਭੈਣ ਦਾ ਦੱਬ ਕੇ ਸਾਥ ਦਈਏ। 42,000 ਰੁਪਈਆ ਸੀਗਾ, ਅੱਜ 15 ਦੇ ਕੇ 27,000 ਰਹਿ ਗਿਆ। ਤੇ ਹੋਰ ਵੀ ਜੇ ਕੋਈ ਮੇਰੀ ਭੈਣ ਭਰਾ ਕੋਈ ਮਦਦ ਕਰਨੀ ਚਾਹੁੰਦਾ, ਜ਼ਰੂਰ ਮੋਗਾ ਮੈਡੀਸਿਟੀ ਹਸਪਤਾਲ ਆ, ਤੇ ਇੱਥੇ ਆ ਕੇ ਵੀ ਭੈਣ ਨੂੰ ਮਿਲ ਕੇ ਦੱਸ ਦਿਓ, ਸਾਨੂੰ ਦੱਸ ਦਿਓ, ਅਸੀਂ ਅਪਡੇਟ ਦੇ ਦਾਂਗੇ ਭਾਈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।